Ludhiana ਦੇ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਖੁਦਾ ਨਾ ਖਾਸਤਾ ਗੱਡੀ ਖਰਾਬ ਹੋ ਜਾਂਦੀ ਆ ਤਾਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਂਦੀ ਹੈ। ਇਹ ਕਾਰਜ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹ ਕਾਰਜ ਦੇ ਲਈ ਹਰੇਕ ਤਰੀਕੇ ਦੀ ਬੰਦੇ ਦੀ ਲੋੜ ਹੈ। ਉਹ ਸਾਡੇ ਨਾਲ ਕੋਈ ਮਕੈਨਿਕ ਵੀਰ ਜੁੜ ਸਕਦਾ, ਤਨੋਂ ਮਨੋਂ ਧਨੋਂ ਹਰੇਕ ਤਰੀਕੇ ਦੀ ਸੇਵਾ ਦੀ ਲੋੜ ਹੈ। ਸਾਡੇ 3 ਦਿਨ ਲਈ 24 ਘੰਟੇ ਇੱਥੇ ਸੇਵਾ ਨਿਰੰਤਰ ਜਾਰੀ ਰਹਿੰਦੀ ਹੈ ਤੇ ਇਸ ਦੇ ਨਾਲ ਦੇ ਨਾਲ ਅਸੀਂ ਇਸ ਵਾਰ ਇੱਕ ਅਲੱਗ ਚੀਜ਼ ਲੈ ਕੇ ਆਏ ਹਾਂ। ਦਰਗਾਹ ਵਾਲੇ ਮੁੱਖ ਸੇਵਾਦਾਰ ਦਾ ਵੀ ਧੰਨਵਾਦ ਕਰਦਾ, ਜਿਹੜੇ ਇਹ ਚੀਜ਼ ਨੂੰ ਸਾਨੂੰ ਪੂਰਨ ਸਹਿਯੋਗ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਧਾਰਮਿਕ ਕੰਮ ਹੈ। ਕੋਈ ਵੀਰ ਜਿਹੜੇ ਸਾਡੇ ਕੋਲ ਮਿਸਗਾਈਡ ਕਰਨ ਵਾਲੇ ਵੀ ਆਉਂਦੇ, ਜਿਹੜੀ ਹੁਣ ਸੰਗਤ ਆ ਉਹ ਤਾਂ ਦੂਰੋਂ ਹੀ ਦਿਖ ਜਾਣੀ ਹੈ। Anandpur Sahib ਜਾਣ ਵਾਲੀ ਸੰਗਤ ਕੋਈ ਪਰਿਵਾਰ ਹੈ।
ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਜਾ ਰਹੇ ਹਾਂ, ਸਾਡੇ ਨਾਲ ਬੱਚੇ ਨੇ। ਰਾਤ 2 ਵਜੇ, ਤੁਹਾਨੂੰ ਵੀ ਪਤਾ ਵੀ ਉਹ ਦਿਨਾਂ ਦੇ ਵਿੱਚ ਕਿੰਨੀ ਧੁੰਦ ਹੁੰਦੀ ਹੈ, ਤੇ 2 ਵਜੇ ਅਸੀਂ ਉਹ ਲੋਕੇਸ਼ਨ ਤੇ ਪਹੁੰਚੇ, ਸਾਹਨੇਵਾਲ ਏਅਰਪੋਰਟ ਦੇ ਕੋਲ ਲੋਕੇਸ਼ਨ ਤੇ ਪਹੁੰਚੇ ਤੇ ਉੱਥੇ ਬੈਲਟ ਉਹਦੀ ਗੱਡੀ ਦੀ ਟੁੱਟੀ ਹੋਈ ਸੀ। ਬੈਲਟ ਪਾਈ, ਉਹਨਾਂ ਨੂੰ ਤੋਰਿਆ, ਪੈਸੇ ਦਿੰਦੇ ਸੀ ਮੈਨੂੰ, ਮੈਂ ਕਿਹਾ ਮੈਂ ਪੈਸੇ ਦੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਹੋਲਾ ਮਹੱਲਾ ਨਜ਼ਦੀਕ ਆ ਰਿਹਾ ਹੈ ਤੇ ਸੰਗਤਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਲਗਾਏ ਜਾ ਰਹੇ ਨੇ, ਪਰ ਇੱਕ ਐਸਾ ਲੰਗਰ ਵੀ Ludhiana ਦੇ ਨੌਜਵਾਨ ਲਗਾ ਰਹੇ ਨੇ ਜੋ ਕਿ ਅਨੋਖਾ ਲੰਗਰ ਹੈ। ਕਿਸੇ ਦੀ ਗੱਡੀ ਕੋਈ ਵੀ ਖਰਾਬ ਹੋ ਜਾਂਦੀ ਹੈ ਤੇ ਉਹਨੂੰ ਫ੍ਰੀ ਠੀਕ ਕਰਦੇ ਨੇ। ਕੋਈ ਵਾਸ਼ਿੰਗ ਕਰਾਣੀ ਹੈ, ਕੋਈ ਹੋਲਾ ਮਹੱਲੇ ਦੇ ਉੱਤੇ Anandpur Sahib ਕੋਈ ਸੰਗਤ ਜਾ ਰਹੀ ਹੈ, ਜੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਬਿਲਕੁਲ ਫ੍ਰੀ ਉਹਨਾਂ ਦੀ ਸੇਵਾ ਕਰਦੇ ਨੇ। ਉਸ ਤੋਂ ਉਪਰੰਤ ਵੀ ਜਿਹੜੇ ਹੋਲੇ ਮਹੱਲੇ ਵਾਲੇ ਦਿਨ ਜਿਹੜਾ ਹੈਗਾ ਉਹ ਇੱਥੇ ਲੰਗਰ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਾ ਜਿਹੜਾ ਲੰਗਰ ਹੈਗਾ ਉਹ ਵੀ ਇੱਥੇ ਲਗਾਇਆ ਜਾਂਦਾ। ਸਾਡੇ ਨਾਲ ਮੌਜੂਦ ਨੇ ਨੌਜਵਾਨ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਇਸ਼ਪ੍ਰੀਤ ਸਿੰਘ, ਮਿਸ਼ਨ ਸੇਵਾ ਜਥਾ ਦੁੱਗਰੀ ਦਾ ਮੈਂ ਸੇਵਾਦਾਰ ਹਾਂ।
ਅੱਜ ਤੁਸੀਂ ਇੱਥੇ ਦੇਖਿਆ ਵੀ ਲੋ ਜਿਹੜੇ ਸੰਗਤਾਂ ਆ ਰਹੀਆਂ ਨੇ, ਆਹ Anandpur Sahib ਜਾ ਰਹੀਆਂ ਨੇ ਹੋਲਾ ਮਹੱਲਾ ਦੇ ਤਿਉਹਾਰ ਦਰਮਿਆਨ, ਤੇ ਉਹਨਾਂ ਦੀ ਤੁਸੀਂ ਜਿਹੜੀ ਸੇਵਾ ਫ੍ਰੀ ਕਰ ਰਹੇ ਹੋ, ਜਿਹੜੀ ਗੱਡੀ ਖਰਾਬ ਹੋ ਜਾਂਦੀ ਉਹਨੂੰ ਠੀਕ ਕਰਦੇ ਹੋ, ਇਹ ਉਪਰਾਲਾ ਕਿੰਨੀ ਦੇਰ ਤੋਂ ਕਰ ਰਹੇ ਹੋ ਤੇ ਇਹਦਾ ਕੀ ਮੋਟਿਵ ਕੀ ਹੈ?
ਸਭ ਤੋਂ ਪਹਿਲਾਂ ਤਾਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਇਹ ਹੋਲੇ ਮਹੱਲੇ ਨੂੰ ਸਮਰਪਿਤ ਮਿਤੀ 13, 14, 15 ਮਾਰਚ ਨੂੰ ਹਰਮਨ ਮੋਟਰ ਦੇ ਵੱਲੋਂ Ludhiana ਦੇ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਖੁਦਾ ਨਾ ਖਾਸਤਾ ਗੱਡੀ ਖਰਾਬ ਹੋ ਜਾਂਦੀ ਆ ਤਾਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਂਦੀ ਆ। ਇਹ ਸੇਵਾ ਪਿਛਲੇ 5 ਸਾਲ ਹੋ ਗਏ ਇਹ ਸੇਵਾ ਸ਼ੁਰੂ ਕਰਦੇ ਆ। ਤੁਹਾਡਾ ਮੀਡੀਆ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਆ। ਤੁਹਾਡੇ ਮੀਡੀਆ ਭਾਈਚਾਰੇ ਤੋਂ ਸੰਗਤ ਇਸ ਵੀਡੀਓ ਨੂੰ ਦੇਖ ਕੇ ਤੇ ਸਾਡੇ ਕੋਲ ਬਹੁਤ ਲਾਭ ਉਠਾਉਂਦੀ ਹੈ। ਕਈ ਬੰਦੇ ਸਾਡੇ ਕੋਲੇ ਐਸੇ ਵੀ ਆਉਂਦੇ ਆ ਜਿਨ੍ਹਾਂ ਨੂੰ ਰਾਤ 2 ਵਜੇ ਕਾਲ ਕਰਨੀ ਪਵੇ, ਉਹ 2 ਵਜੇ ਸਾਨੂੰ ਕਾਲ ਕਰਦੇ, ਸਾਡਾ 24 ਘੰਟੇ ਨੰਬਰ 3 ਦਿਨ ਲਈ 24 ਘੰਟੇ ਨੰਬਰ ਔਨ ਰਹੂਗਾ।
ਲੋਕਾਂ ਨੂੰ ਹੁਣ ਤੁਸੀਂ ਨੰਬਰ ਕਿਸ ਤਰ੍ਹਾਂ ਤੁਸੀਂ ਮੁਹੱਈਆ ਕਰਵਾਓਗੇ? ਮੰਨ ਲਓ ਵੀ ਕਿੱਦਾਂ ਤੁਹਾਨੂੰ ਉਹ ਇੱਥੇ ਮਿਲਾਣ, ਮੰਨ ਲਓ ਕਿ ਕੋਈ ਲੜਕੇ ਦੀ, ਕੋਈ ਕਿਸੇ ਦੀ ਸੰਗਤ ਦੀ ਗੱਡੀ ਖਰਾਬ ਹੋ ਜਾਂਦੀ ਹੈ ਤੇ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰਨ?
ਤੁਸੀਂ ਸਾਡਾ ਨੰਬਰ ਨੋਟ ਕਰ ਸਕਦੇ ਹੋ, 9517661984 ਸਾਡਾ ਨੰਬਰ ਹੈ। ਦੁਬਾਰਾ ਫਿਰ ਬੋਲ ਦਿੰਦਾ, 9517661984 ਸਾਡਾ ਨੰਬਰ ਹੈ। 9646787816 ਸਾਡਾ ਨੰਬਰ ਹੈ। ਜੇ ਕਿਸੇ ਵੀਰ ਨੇ ਸਾਡੇ ਨਾਲ ਸੰਪਰਕ ਕਰਨਾ, ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ 3 ਦਿਨ ਲਈ 24 ਘੰਟੇ ਇੱਥੇ ਸੇਵਾ ਨਿਰੰਤਰ ਜਾਰੀ ਰਹਿੰਦੀ ਹੈ। ਤੇ ਇਸ ਦੇ ਨਾਲ ਦੇ ਨਾਲ ਅਸੀਂ ਇਸ ਵਾਰ ਇੱਕ ਅਲੱਗ ਚੀਜ਼ ਲੈ ਕੇ ਆਏ ਹਾਂ, ਮੋਬਾਈਲ ਵੈਨ। ਅੱਗੇ ਅਸੀਂ ਸ਼ੁਰੂ ਕੀਤਾ ਸੀ ਵੀ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ, ਇਹ ਕਰੀਬ ਕਰੀਬ 30 ਤੋਂ 35 ਕਿਲੋਮੀਟਰ ਪੈਂਦਾ। ਇਸ ਵਾਰ ਅਸੀਂ ਮੋਬਾਈਲ ਵੈਨ ਲੈ ਕੇ ਆਏ ਹਾਂ। ਜੇ ਕਿਸੇ ਵੀਰ ਨੇ Anandpur Sahib ਜਾਣ ਤੋਂ ਪਹਿਲਾਂ ਗੱਡੀ ਠੀਕ ਕਰਾਉਣੀ ਆ, ਜਿਹਦੇ ਕੋਲ ਸਰਵਿਸ ਜੋਗੇ ਨਹੀਂ ਪੈਸੇ ਹੈਗੇ, ਉਹ ਆਪਣਾ ਇੰਜਨ ਆਇਲ ਵਗੈਰਾ ਜਾਂ ਕੁਛ ਲੈ ਕੇ ਆ ਸਕਦਾ। ਅਸੀਂ ਆਪਣੀ ਕਿਰਤ ਦੀ ਜਿਹੜਾ ਸਾਡਾ ਦਸਵਾਂ ਹਿੱਸਾ, ਅਸੀਂ ਉਸ ਚੀਜ਼ ਦੇ ਪੈਸੇ ਨਹੀਂ ਲਵਾਂਗੇ। ਜਿਵੇਂ ਗੱਡੀ ਠੀਕ ਕਰਨ ਦੇ ਰਿਪੇਅਰ ਦੇ ਅਸੀਂ ਪੈਸੇ ਨਹੀਂ ਲਵਾਂਗੇ। ਤੇ ਉਹ ਸਮਾਨ ਜਿਹੜਾ ਵਾ ਉਹ ਲਿਆਵੇ, ਅਸੀਂ ਰਿਪੇਅਰ ਜਿਹੜੀ Anandpur Sahib ਜਾਣ ਵਾਲੀ ਸੰਗਤ ਨੂੰ ਪਹਿਲੇ ਕਿਸੇ ਨੇ ਜਾਣਾ ਤੇ ਉਹਦੇ ਅਸੀਂ ਪੈਸੇ ਨਹੀਂ ਲਵਾਂਗੇ। ਔਰ 2 ਘੰਟੇ ਇੱਥੋਂ ਹੀ ਸ਼ੁਰੂ ਕਰਾਂਗੇ। ਉਹ ਵਾਲੀ ਜਿਹੜੀ ਸੇਵਾ ਜਿਨ੍ਹਾਂ ਨੇ ਸਰਵਿਸ ਕਰਾਉਣੀ ਹੈ ਗੱਡੀ ਦੀ, ਉਹ ਹੈਗੀ ਆ 5 ਵਜੇ ਤੋਂ ਲੈ ਕੇ 7 ਵਜੇ ਤੱਕ, 2 ਘੰਟੇ ਦੀ ਹੈ। ਉਹ 13 ਤਰੀਕ ਤੋਂ ਲੈ ਕੇ 15 ਤਰੀਕ ਤੱਕ 3 ਦਿਨ ਇੱਥੇ ਸੇਵਾ ਰਹੂਗੀ। ਤੇ ਇੱਕ ਸ਼ਰਤ ਹੈ ਵੀ ਉਹ ਗੱਡੀ ਦੇ ਉੱਪਰ ਨਿਸ਼ਾਨ ਸਾਹਿਬ ਲੱਗਾ ਹੋਣਾ ਬਹੁਤ ਜ਼ਰੂਰੀ ਹੈ। ਨਹੀਂ
ਹੁਣ ਮੰਨ ਲਓ ਕਈ ਸੰਗਤ ਦੇ ਜਿਹੜੇ ਲੋਕ ਨੇ ਉਹ ਗੱਡੀ ਲੈ ਕੇ ਤੇ ਜਾਂਦੇ ਨੇ, ਮੰਨ ਲਓ ਹਿੰਦੂ ਲੋਕ ਵੀ ਹੈਗੇ ਨੇ, ਸਿੱਖ ਵੀ ਆ, ਕਿਉਂਕਿ ਉਹ ਜਗ੍ਹਾ ਸਾਰਿਆਂ ਦੀ ਸਾਂਝੀ ਹੈ, Anandpur Sahib ਲੋਕੀ ਬਹੁਤ ਜਾਂਦੇ ਨੇ। ਹੁਣ ਮੰਨ ਲਓ ਵੀ ਕਿਸੇ ਨੇ ਗੱਡੀ ਦੇ ਉੱਤੇ ਝੰਡਾ ਨਹੀਂ ਲਗਾਇਆ, ਕੀ ਉਹਨਾਂ ਦੀ ਸੇਵਾ ਨਹੀਂ ਹੋਊਗੀ?
ਨਹੀਂ ਹੋਊਗੀ, ਕੋਈ ਗੱਲ ਨਹੀਂ। ਬਟ ਅਸੀਂ ਤਾਂ ਇਸ ਚੀਜ਼ ਨੂੰ ਰੱਖਿਆ, ਕੋਈ ਵੀਰ ਜਿਹੜੇ ਸਾਡੇ ਕੋਲ ਮਿਸਗਾਈਡ ਕਰਨ ਵਾਲੇ ਵੀ ਆਉਂਦੇ, ਜਿਹੜੀ ਹੁਣ ਸੰਗਤ ਆ ਉਹ ਤਾਂ ਦੂਰੋਂ ਹੀ ਦਿਖ ਜਾਣੀ ਹੈ। Anandpur Sahib ਜਾਣ ਵਾਲੀ ਸੰਗਤ, ਕੋਈ ਪਰਿਵਾਰ ਹੈ, ਕੋਈ ਕਿੱਦਾਂ ਜਾ ਰਿਹਾ, ਕੋਈ ਜ਼ਰੂਰੀ ਅਸੀਂ ਕਿਸੇ ਇੱਕ ਧਰਮ ਦੇ ਨਾਮ ਦੇ ਨਾਲ ਨਹੀਂ ਚੱਲੇ। ਤੁਸੀਂ ਕਿਹਾ ਵੀ ਕੋਈ ਹਿੰਦੂ ਹੈ, ਕੋਈ ਸਾਡੇ ਵੱਲੋਂ ਕੋਈ ਵੀਰ ਆਵੇ, ਮੁਸਲਮ ਵੀਰ ਆ ਸਕਦਾ, ਹਿੰਦੂ ਵੀਰ ਆ ਸਕਦਾ, ਕ੍ਰਿਸਚਨ ਵੀਰ ਆ ਸਕਦਾ, ਕੋਈ ਵੀਰ ਆਵੇ Anandpur Sahib ਦੀ ਧਰਤੀ ਤੇ ਜਾ ਰਿਹਾ, ਉਹ ਜ਼ਰੂਰੀ ਨਹੀਂ ਮਾਂ ਨੈਣਾ ਦੇਵੀ ਦੇ ਦਰਸ਼ਨ ਕਰਨ ਜਾ ਰਿਹਾ, ਅਸੀਂ ਉੱਥੇ ਵੀ ਕਰਾਂਗੇ।
ਮੈਂ ਉਹੀ ਕਹਿ ਰਿਹਾ ਸੀ, ਜਿੱਦਾਂ ਤੁਸੀਂ ਕਿਹਾ ਨਾ ਵੀ ਸ਼ਰਤ ਇਹ ਹੈ ਵੀ ਨਿਸ਼ਾਨ ਸਾਹਿਬ ਲੱਗਿਆ ਹੋਣਾ ਚਾਹੀਦਾ ਆ। ਹੁਣ ਮੰਨ ਲਓ ਮੈਂ ਜਾਣਾ, ਮੈਨੂੰ ਕੋਈ ਦਿੱਕਤ ਆ ਗਈ, ਠੀਕ ਨਾ, ਤੇ ਤੁਸੀਂ ਫਿਰ ਸੇਵਾ ਕਰੋਗੇ?
ਅਸੀਂ ਦੇਖੋ, ਜੇ ਤੁਸੀਂ Anandpur Sahib ਜਾਣਾ, ਦੇਖੋ ਜਿਹੜਾ ਝੂਠ ਬੋਲੂਗਾ ਉਹ ਤਾਂ ਅਸੀਂ ਆਪਣੇ ਵੱਲੋਂ ਤਾਂ ਅਸੀਂ ਆਪਣੀ ਸੇਵਾ ਕਰ ਰਹੇ ਹਾਂ। ਜੇ ਕਿਸੇ ਨੇ ਝੂਠ ਬੋਲ ਕੇ ਇੱਕ ਅੱਧੀ ਗੱਡੀ ਠੀਕ ਕਰਾ ਵੀ ਲਈ, ਸਾਨੂੰ ਕੋਈ ਬੋਲ ਪਰਵਾਹ ਨਹੀਂ, ਪਰ ਜਿਹੜੇ ਬੰਦੇ ਨੇ ਦੂਰੋਂ ਹੀ
ਇੱਦਾਂ ਹੁੰਦਾ ਨਹੀਂ ਹੈ ਵੈਸੇ। ਚਲੋ ਕੋਈ ਬੰਦਾ ਜੇ ਧਾਰਮਿਕ ਸਥਾਨ ਤੇ ਚੱਲਿਆ ਤੇ ਮੇਰੇ ਹਿਸਾਬ ਨਾਲ ਝੂਠ ਨਹੀਂ ਬੋਲੂਗਾ, ਪਰ ਇਹਦੇ ਵਿੱਚ ਤੁਸੀਂ ਇਹ ਮੈਸੇਜ ਦਿਓ ਵੀ ਕੋਈ ਵੀ ਸੰਗਤ ਦਾ ਬੰਦਾ ਆਵੇ, ਚਾਹੇ ਉਹ ਹਿੰਦੂ ਆ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਆਵੇ, ਜੇ ਉਹ ਧਾਰਮਿਕ ਸਥਾਨ ਤੇ ਚੱਲਿਆ ਤਾਂ ਅਸੀਂ ਉਹਦੀ ਸੇਵਾ ਕਰਾਂਗੇ।
ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਇਹ ਕਿਹਾ ਹੁੰਦਾ ਨਹੀਂ। ਸਾਨੂੰ ਕਈ ਕਾਲਸ ਜਿਹੜੀਆਂ ਐਸੀ ਆਉਂਦੀਆਂ, ਜਿਹੜੀ ਇੱਕ ਤਾਂ ਸਾਡੀ ਲੋਕੇਸ਼ਨ ਤੋਂ ਬਾਹਰ ਹੈ, ਇੱਕ ਦੂਜੀ ਗੱਲ ਸਾਨੂੰ ਕਾਲਸ ਆਉਂਦੀਆਂ ਜਿਨ੍ਹਾਂ ਦੇ ਇੰਜਣ ਹੀ ਖਰਾਬ ਹੁੰਦੇ ਆ, ਉਹ ਇੰਜਣ ਵਾਸਤੇ ਸਾਨੂੰ ਫੋਨ ਕਰ ਦੇਣਗੇ ਵੀ ਹਾਂ ਸਾਡਾ ਇੰਜਣ ਖਰਾਬ ਹੈ ਵੀਰ ਜੀ, ਵੀ ਸਾਡਾ ਉਹ ਠੀਕ ਕਰੋ। ਹੁਣ ਇੰਜਣ ਦੀ ਥੋੜ੍ਹਾ ਅਸੀਂ ਤਾਂ ਮੌਕੇ ਤੇ ਟੈਕਨੀਕਲ ਪ੍ਰੋਬਲਮ ਆ, ਟੈਕਨੀਕਲ।
ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਸਾਨੂੰ ਇੰਨਾ ਕੁ ਸਮਰੱਥ ਬਣਾਵੇ ਵੀ ਅਸੀਂ ਇੰਜਣ ਵੀ ਓਵਰਆਲ ਕਰ ਦਈਏ। ਵਾਹਿਗੁਰੂ ਨੇ ਬੜੀ ਕਿਰਪਾ ਕਰਨੀ ਹੈ, ਇਦਾਂ ਦੀਆਂ ਸੇਵਾ ਤੁਹਾਡੇ ਕੋਲ ਲੈਣਗੇ। ਜੇ ਤੁਸੀਂ ਅੱਜ ਕਦਮ ਪੁੱਟਿਆ ਆ ਸੱਚੇ ਪਾਤਸ਼ਾਹ ਵੱਲ ਤੇ ਉਹ 10 ਕਦਮ ਤੁਹਾਡੇ ਵੱਲ ਵੀ ਆਉਣਗੇ। ਤੇ ਸੋ ਇਦਾਂ ਦੀ ਅਰਦਾਸ ਕਰੋ ਵੀ ਮਾਲਕ ਸਾਨੂੰ ਇੰਨਾ ਕੁ ਸਮਰੱਥ ਬਖਸ਼ੇ, ਜੇ ਕਿਸੇ ਦਾ ਇੰਜਨ ਵੀ ਓਵਰਆਲ ਹੋਣ ਵਾਲਾ ਹੈ ਤੇ ਉਹ ਵੀ ਕਰਾਂਗੇ।
ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਤੁਹਾਡੇ ਮੀਡੀਆ ਭਾਈਚਾਰੇ ਦੇ ਰਾਹੀਂ ਅਸੀਂ ਇੱਕ ਸੰਗਤਾਂ ਨੂੰ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਸਾਡੇ ਨਾਲ, ਕਿਉਂਕਿ ਇਹ ਕਾਰਜ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹ ਕਾਰਜ ਦੇ ਲਈ ਹਰੇਕ ਤਰੀਕੇ ਦੀ ਬੰਦੇ ਦੀ ਲੋੜ ਹੈ। ਉਹ ਸਾਡੇ ਨਾਲ ਕੋਈ ਮਕੈਨਿਕ ਵੀਰ ਜੁੜ ਸਕਦਾ, ਤਨੋਂ ਮਨੋਂ ਧਨੋਂ ਹਰੇਕ ਤਰੀਕੇ ਦੀ ਸੇਵਾ ਦੀ ਲੋੜ ਹੈ। ਜੇ ਕੋਈ ਵੀਰ ਅਲੱਗ-ਅਲੱਗ ਤਰੀਕੇ ਦਾ ਸਾਡੇ ਨਾਲ ਜੁੜੇ, ਕਿਉਂਕਿ ਮਕੈਨਿਕ ਵੀਰ ਹੈ, ਮਕੈਨਿਕ ਵੀਰ ਜਿੰਨੇ ਜੁੜਨਗੇ ਓਨਾ ਹੀ ਵੱਡਾ ਕਾਰਜ ਹੋਊਗਾ। ਦੇਖੋ, ਇੱਕ ਬੰਦਾ ਜੇ ਤੁਸੀਂ ਕਹੋ ਵੀ ਇੰਜਣ ਵੀ ਠੀਕ ਕਰਕੇ ਦੇਵੇ, ਇੱਕ ਬੰਦਾ ਇੰਨਾ, ਜੇ ਮੀਡੀਆ ਭਾਈਚਾਰੇ ਦਾ ਜਾਂ ਸੰਗਤ ਦਾ ਧੰਨਵਾਦ ਰਿਹਾ ਜਾਂ ਸੰਗਤ ਦਾ ਉਤਸ਼ਾਹ ਰਿਹਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਾਰਜ ਅਸੀਂ ਕਰਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਜਿਹੜਾ ਉਪਰਾਲਾ ਕਰ ਰਹੇ ਹੋ ਬਹੁਤ ਵਧੀਆ ਉਪਰਾਲਾ ਆ, ਤੇ ਕਿੰਨੀਆਂ ਗੱਡੀਆਂ ਹੁਣ ਤੱਕ ਠੀਕ ਕੀਤੀਆਂ ਤੁਸੀਂ ਤੇ ਅੱਗੇ ਕੀ ਟਾਰਗੇਟ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਡੀਆਂ ਤਾਂ ਅਣਗਿਣਤ ਹੀ ਠੀਕ ਕਰਤੀਆਂ ਹੋਣੀਆਂ, ਜਿਵੇਂ ਜੋੜ ਮੇਲਾ ਲੱਗਦਾ ਫਤਿਹਗੜ੍ਹ ਸਾਹਿਬ, Anandpur Sahib ਜੋੜ ਮੇਲਾ ਲੱਗਦਾ, ਤੇ ਬਹੁਤ ਪਤਾ ਹੀ ਨਹੀਂ, ਗਿਣਤੀ 'ਚ ਨਹੀਂ ਹੈਗੀਆਂ ਗੱਡੀਆਂ। ਗੱਡੀਆਂ ਸਾਨੂੰ ਰਾਤ 2 ਵਜੇ ਫੋਨ ਆਇਆ, ਮੇਰੇ ਹਿਸਾਬ ਨਾਲ ਅੰਮ੍ਰਿਤਸਰ ਪੱਟੀ ਦੀ ਸੰਗਤ ਸੀਗੀ, ਅੰਮ੍ਰਿਤਸਰ ਦੇ ਕੋਲ ਪੱਟੀ ਪਿੰਡ ਆ, ਉੱਥੇ ਦੀ ਹਾਂਜੀ, ਉੱਥੋਂ ਦੀ ਸੰਗਤ ਸੀ। ਸੰਗਤ ਸੀਗੀ ਸਾਹਨੇਵਾਲ ਏਅਰਪੋਰਟ ਦੇ ਕੋਲ ਖੜੀ। ਸਾਨੂੰ ਫੋਨ ਆਇਆ ਵੀ ਭਾਈ ਰਾਤੀ 2 ਵਜੇ ਵੀ ਸਾਡੀ ਗੱਡੀ ਖਰਾਬ ਹੋ ਗਈ, ਤੁਸੀਂ ਠੀਕ ਕਰ ਸਕਦੇ ਹੋ? ਮੈਂ ਕਿਹਾ ਜ਼ਰੂਰ ਕਰਾਂਗੇ ਜੀ, ਪਰ ਅਸੀਂ ਖੜੇ ਕਹਿੰਦੇ ਸਾਹਨੇਵਾਲ ਏਅਰਪੋਰਟ ਦੇ ਕੋਲ ਆ। ਮੈਂ ਕਿਹਾ ਕੋਈ ਗੱਲ ਨਹੀਂ ਜੀ। 2 ਵਜੇ ਅਸੀਂ ਗੱਡੀ ਚੱਕੀ, ਆਹੀ ਗੱਡੀ ਚੱਕੀ ਤੇ ਸਾਨੂੰ ਉਹਨਾਂ ਨੇ ਨਾ ਬਕਾਇਦਾ ਵੀਡੀਓਜ਼ ਵੀ ਭੇਜੀਆਂ। ਆਹ ਦੇਖੋ ਸਾਡੇ ਨਾਲ ਬੱਚੇ ਨੇ, ਅਸੀਂ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਜਾ ਰਹੇ ਹਾਂ, ਸਾਡੇ ਨਾਲ ਬੱਚੇ ਨੇ। ਰਾਤ 2 ਵਜੇ, ਤੁਹਾਨੂੰ ਵੀ ਪਤਾ ਵੀ ਉਹ ਦਿਨਾਂ ਦੇ ਵਿੱਚ ਕਿੰਨੀ ਧੁੰਦ ਹੁੰਦੀ ਹੈ, ਤੇ 2 ਵਜੇ ਅਸੀਂ ਉਹ ਲੋਕੇਸ਼ਨ ਤੇ ਪਹੁੰਚੇ, ਸਾਹਨੇਵਾਲ ਏਅਰਪੋਰਟ ਦੇ ਕੋਲ ਲੋਕੇਸ਼ਨ ਤੇ ਪਹੁੰਚੇ, ਤੇ ਉੱਥੇ ਬੈਲਟ ਉਹਦੀ ਗੱਡੀ ਦੀ ਟੁੱਟੀ ਹੋਈ ਸੀ, ਬੈਲਟ ਪਾਈ, ਉਹਨਾਂ ਨੂੰ ਤੋਰਿਆ। ਪੈਸੇ ਦਿੰਦੇ ਸੀ ਮੈਨੂੰ, ਮੈਂ ਕਿਹਾ ਮੈਂ ਪੈਸੇ ਨਹੀਂ, ਪੈਸੇ ਜਿਹੜੇ ਦੇਣੇ ਆ ਗੁਰੂ ਘਰੇ ਮੱਥਾ ਟੇਕ ਦਿਓ, ਵੀ ਇਹ ਅਰਦਾਸ ਕਰ ਦਿਓ ਵੀ ਅਸੀਂ ਅੱਗੇ ਤੋਂ ਐਦਾਂ ਹੋਰ ਵੱਧ ਕੇ ਸੇਵਾ ਕਰਦੇ ਰਹੀਏ।
ਇਸ ਤੋਂ ਇਲਾਵਾ ਫਿਰ ਹੋਰ ਕਿਹੜੀ ਸੇਵਾ ਕਰ ਰਹੇ ਹੋ? ਕਿਉਂਕਿ ਲੰਗਰ ਵੀ ਬੜੇ ਲੱਗ ਰਹੇ ਨੇ, ਗੁਰੂ ਮਹਾਰਾਜ ਦੀ ਬੜੀ ਕਿਰਪਾ ਆ, ਤੇ ਤੁਸੀਂ ਹੁਣ ਗੱਡੀਆਂ ਠੀਕ ਕਰਨ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਲੰਗਰ ਤੇ ਤੁਸੀਂ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਇੱਥੇ ਇੱਕ ਤਾਂ ਗੱਡੀਆਂ ਦੇ ਠੀਕ ਕਰਨ ਦਾ ਲੰਗਰ ਤਾਂ ਚੱਲਦਾ ਹੀ ਚੱਲਦਾ, ਇੱਥੇ ਗੰਨੇ ਦੇ ਰਸ ਦਾ ਲੰਗਰ, ਤੇ ਲੂਣੇ ਚੌਲ। ਇਹ ਸਾਰੀ ਦਿਹਾੜੀ 13 ਤਰੀਕ ਨੂੰ ਜਾਂ 15, 13 ਤੋਂ 15 ਤਰੀਕ ਨੂੰ ਇਹ 3 ਦਿਨ ਇੱਥੇ ਹੀ ਚੱਲਣਗੇ। ਹਾਂਜੀ, ਇਹੀ ਜਗ੍ਹਾ ਤੇ ਆਹੀ ਲੋਕੇਸ਼ਨ ਹੈ ਸਾਡੀ।
ਹੋਰ ਤੁਸੀਂ ਕਿਹੜੀ ਹੈ, ਬੋਲ ਕੇ ਦੱਸ ਦਿਓ
ਇਹ ਲੋਕੇਸ਼ਨ ਹੈਗੀ ਆ ਜਦੋਂ ਆਪਾਂ ਦੋਰਾਹੇ ਇੱਧਰੋਂ ਪਿੱਛੋਂ ਵੇਰਕਾ ਮਿਲਕ ਪਲਾਂਟ ਤੋਂ ਆਉਂਦੇ ਹੋਈਏ, ਇੱਕ ਪੁੱਲ ਟੱਪਦੇ ਆ, ਜਦੋਂ ਦੂਜਾ ਪੁੱਲ ਚੜ੍ਹਦੇ ਆ ਸਾਰ ਹੀ ਇੱਥੇ ਲੋਕੇਸ਼ਨ ਹੈ।
ਫੇਰ।
ਇਹ ਸੱਜੇ ਹੱਥ ਤੁਸੀਂ ਦੇਖੋਗੇ ਦਰਗਾਹ ਵੀ ਹੈ, ਨਾਲ ਮੰਦਿਰ ਵੀ ਹੈ। ਮੰਦਿਰ ਦੇ ਬਿਲਕੁਲ ਸਾਹਮਣੇ ਇਹ ਲੰਗਰ ਲਾਇਆ। ਸਾਨੂੰ ਦਰਗਾਹ ਵਾਲਿਆਂ ਦਾ ਪੂਰਾ ਸਹਿਯੋਗ ਹੁੰਦਾ, ਲਾਈਟ, ਪਾਣੀ ਸਭ ਕੁਝ ਦਰਗਾਹ ਤੋਂ ਮਿਲਦਾ ਸਾਨੂੰ। ਸਾਨੂੰ ਇਹ ਨਾ ਨਹੀਂ ਕਰਦੇ ਵੀ ਹਾਂ ਵੀ ਅਸੀਂ ਤੁਹਾਨੂੰ ਸਮਾਨ ਨਹੀਂ ਦੇਣਾ, ਤੁਸੀਂ ਲੰਗਰ ਲਾਉਣ, ਸਾਨੂੰ ਸਮਾਨ ਪੂਰਾ ਸਹਿਯੋਗ ਹੁੰਦਾ ਇਸ ਦਰਗਾਹ ਵਾਲਿਆਂ ਦਾ।
ਈਵਨ ਕਿ ਜੇ ਲਾਈਟ ਚੱਲ ਜਾਂਦੀ ਆ ਤੇ ਜਨਰੇਟਰ ਚਲਾ ਕੇ ਇਹ ਸਹਿਯੋਗ ਦਿੰਦੇ ਆ।
ਲਾਈਟ ਚੱਲ ਜਾਂਦੀ ਹੈ, ਜਨਰੇਟਰ ਵੀ ਚਲਾਉਂਦੇ ਆ ਇਹ।
ਮੈਂ ਵੀਰ ਦਾ ਵੀ ਧੰਨਵਾਦ ਕਰਦਾ, ਦਰਗਾਹ ਵਾਲੇ ਮੁੱਖ ਸੇਵਾਦਾਰ ਦਾ ਵੀ ਧੰਨਵਾਦ ਕਰਦਾ, ਜਿਹੜੇ ਇਹ ਚੀਜ਼ ਨੂੰ ਸਾਨੂੰ ਪੂਰਨ ਸਹਿਯੋਗ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਧਾਰਮਿਕ ਕੰਮ ਹੈ, ਪਰ ਸਾਨੂੰ ਹਰੇਕ ਧਾਰਮਿਕ ਜਥੇਬੰਦੀਆਂ ਦਾ ਕਾਰਜ ਪੂਰਾ ਹੁੰਦਾ। ਇਹ ਤੁਹਾਨੂੰ ਮੈਂ ਦਿਖਾ ਰਿਹਾ ਸੀ, ਇਹ ਰਾਤ 3 ਵਜੇ ਦੀ ਵੀਡੀਓ ਹੈ। ਆਹ ਦੇਖ ਸਕਦੇ,
ਜਿਹੜੀ ਅਸੀਂ ਉੱਥੇ ਤੁਹਾਨੂੰ ਦੱਸਿਆ ਵੀ ਅਸੀਂ ਸਾਹਨੇਵਾਲ ਏਅਰਪੋਰਟ ਦੇ ਕੋਲ ਗਏ ਸੀ।
ਇਹ ਟਰੈਕਟਰ ਦੀ ਹੈ। ਇਹ ਇੱਥੇ ਜਦੋਂ ਮੌਕੇ ਤੇ ਟਰੈਕਟਰ ਖਰਾਬ ਹੋਇਆ ਸੀ, ਇਹ ਰਾਤ ਇੱਥੇ ਦੀ ਵੀਡੀਓ ਹੈ।
ਹਾਂ,
ਇਹ ਟਰੈਕਟਰ ਵੀ ਖਰਾਬ ਹੋਇਆ ਸੀ ਤੇ ਅਸੀਂ ਜਿੰਨੇ ਯੋਗ ਸੀਗੇ ਅਸੀਂ ਟਰੈਕਟਰ ਕੀਤਾ।
ਇਹਦੀਆਂ ਇਹ ਟਰੈਕਟਰ, ਇਹ ਕਿਹੜੀ ਵੀਡੀਓ, ਇਹ ਟਰੈਕਟਰ ਦੀਆਂ ਨਾ ਹੈੱਡਲਾਈਟਾਂ ਬੰਦ ਹੋ ਗਈਆਂ ਸੀ ਆਉਂਦੇ ਹੋਏ। ਜਦੋਂ ਲੁਧਿਆਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਐਂਟਰ ਕੀਤਾ ਨਾ, ਇਹ ਟਰੈਕਟਰ ਦੀਆਂ ਹੈੱਡਲਾਈਟਾਂ ਬੰਦ ਹੋ ਗਈਆਂ ਸੀ ਤੇ ਪਿੱਛੇ ਇੱਕ ਮਕੈਨਿਕ ਸੀ, ਉਹ ਹੈੱਡਲਾਈਟਾਂ ਚਲਾਉਣ ਦੇ ਮੇਰੇ ਹਿਸਾਬ ਨਾਲ ਪਤਾ ਨਹੀਂ ਕੋਈ 1200 ਕਿ 1500 ਰੁਪਈਆ ਮੰਗਦਾ ਪਿਆ ਸੀ।
ਸੋ ਨਜਾਇਜ਼ ਫਾਇਦਾ ਵੀ ਲੋਕੀ ਚੱਕਦੇ ਆ ਹਨੇਰੇ ਸਵੇਰੇ ਦਾ ਨਾ।
12 ਤੋਂ 1500 ਰੁਪਈਆ ਮੰਗਦਾ ਪਿਆ ਸੀ ਤੇ ਉਹ ਹੌਲੀ ਹੌਲੀ ਵਿਚਾਰੇ ਇੱਥੇ ਆ ਕੇ ਖੜੇ ਹੋ ਗਏ। ਅਸੀਂ ਬੈਠੇ ਸੀ ਇੱਥੇ ਵੀ ਰਾਤ ਕੋਈ ਕਿੰਨੇ ਕੁ ਵਜੇ ਦਾ ਟਾਈਮ ਸੀ, 11 ਕੁ ਵਜੇ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਅਸੀਂ ਇੱਥੇ ਹੀ।
11 ਕੁ ਵਜੇ ਦਾ ਟਾਈਮ।
ਤੇ ਉਹ ਵੀਰ ਕਹਿੰਦਾ ਵੀ ਇੱਦਾਂ ਦਾ ਲਾਈਟਾਂ ਬੰਦ ਹੋ ਗਈਆਂ। ਮੈਂ ਕੋਈ ਗੱਲ ਨਹੀਂ ਵੀਰੇ। ਉਹ ਕੁਦਰਤੀ ਮੇਰੀ ਗੱਡੀ ਦੇ ਵਿੱਚ ਸਮਾਨ ਤਾਂ ਤੁਹਾਨੂੰ ਮੈਂ ਦਿਖਾਵਾਂ, ਦੇਖੋ ਮੇਰੇ ਕੋਲ ਸਮਾਨ ਆ ਸਾਰਾ, ਆਹ ਸਾਰਾ ਮੇਰੇ ਕੋਲ ਸਮਾਨ ਰੱਖਿਆ ਹੋਇਆ ਆ, ਜੋ ਵੀ ਹੈ ਸਮਾਨ ਗੱਡੀ ਦਾ, ਆ ਜੈਕ ਵਗੈਰਾ ਹੋ ਗਏ।
ਆ ਮੈਨੂੰ ਦਿਖਾਓ ਸਮਾਨ ਵੀ ਤੁਸੀਂ ਕਿਹੜਾ ਕਿਹੜਾ ਹੁੰਦਾ ਆ।
ਬਲਕਿ ਕਿ ਮੈਂ ਜੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ ਨਾ, ਆਹ ਦੇਖੋ, ਆਹ ਮੈਂ ਸਕੈਨਰ ਵੀ ਰੱਖਿਆ ਹੋਇਆ ਵੀ ਸਕੈਨਰ ਲਾ ਕੇ ਅਸੀਂ ਗੱਡੀ ਚੈੱਕ ਕਰ ਸਕਦੇ ਹਾਂ ਵੀ ਹਾਂ ਵੀ ਕਿਉਂ ਗੱਡੀ ਕਿੱਥੇ ਬੰਦ ਹੋਈ ਹੈ।
ਇਹ ਵਾਸ਼ ਵੀ ਕਰ ਦਿੰਦੇ ਗੱਡੀ?
ਗੱਡੀ ਵਾਸ਼ ਦਾ ਹਲੇ ਸਿਸਟਮ ਨਹੀਂ ਬਣਾਇਆ, ਉਹ ਵੀ ਨਾਲ ਬਣਾਵਾਂਗੇ ਆਪਾਂ। ਉੱਦਾਂ ਮਕੈਨੀਕਲੀ ਕੰਮ, ਮਕੈਨੀਕਲੀ ਸਾਰਾ ਸਮਾਨ ਰੱਖਿਆ ਹੋਇਆ।
ਮਕੈਨੀਕਲੀ ਸਾਰਾ ਸਮਾਨ ਰੱਖਿਆ ਹੋਇਆ ਤੁਸੀਂ ਵੀ, ਮੰਨ ਲਓ ਵੀ ਕੋਈ ਵੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਹੈ ਤੇ ਤੁਹਾਨੂੰ ਮਿਲ ਸਕਦਾ ਆ।
ਕੋਈ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਆ, ਕਿਤੇ ਰਸਤੇ 'ਚ ਗੱਡੀ ਉਹਦੀ ਪੈਂਚਰ ਵੀ ਹੋ ਜਾਂਦੀ, ਬਲਕਿ ਅਸੀਂ ਪੈਂਚਰ ਦਾ ਵੀ ਜੁਗਾੜ ਰੱਖਿਆ ਵੀ ਰਾਤ ਨੂੰ ਜੇ ਉਹਦੀ ਗੱਡੀ ਪੈਂਚਰ ਹੋ ਗਈ, ਅਸੀਂ ਉਹ ਵੀ ਠੀਕ ਕਰਨ ਦੇ ਹੱਕਦਾਰ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਸੋ ਜੇਕਰ ਤੁਸੀਂ ਹੋਲਾ ਮਹੱਲਾ ਦੇ ਉੱਤੇ ਤੁਸੀਂ Anandpur Sahib ਜਾ ਰਹੇ ਹੋ, ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਜਾ ਰਹੇ ਹੋ, ਤੇ ਤੁਸੀਂ ਵੇਰਕਾ ਮਿਲਕ ਪਲਾਂਟ ਤੋਂ ਦੋਰਾਹਾ ਵਾਲੇ ਰੋਡ ਤੇ ਜਾ ਰਹੇ ਹੋ ਜਾਂ ਦੋਰਾਹੇ ਤੱਕ ਜਾ ਰਹੇ ਹੋ, ਇੱਧਰ ਦੀ ਲੰਘਦੇ ਹੋ, ਤੇ ਜੇ ਤੁਹਾਡੀ ਕੋਈ ਗੱਡੀ ਖਰਾਬ ਹੋ ਜਾਂਦੀ ਹੈ, ਲਾਈਟਾਂ ਖਰਾਬ ਹੋ ਜਾਂਦੀਆਂ, ਗੱਡੀ ਪੈਂਚਰ ਹੋ ਜਾਂਦੀ ਹੈ, ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਫਿਕਰ ਕਰਨ ਦੀ ਲੋੜ ਨਹੀਂ। ਵੈਸੇ ਤਾਂ ਵਾਹਿਗੁਰੂ ਸਾਰਿਆਂ ਦੇ ਨਾਲ ਅੰਗ ਸੰਗ ਰਹਿੰਦੇ ਨੇ, ਪਰ ਫਿਰ ਵੀ ਉਹਨਾਂ ਦੇ ਸੇਵਾਦਾਰ ਵੀ ਇੱਥੇ ਨਾਲ ਮੌਜੂਦ ਨੇ ਸੇਵਾ ਲੈ ਕੇ।
ਗੱਡੀ ਕੋਈ ਵੀ ਖਰਾਬ ਹੋ ਜਾਂਦੀ ਹੈ ਤੇ ਗੱਡੀ ਬਿਲਕੁਲ ਫ੍ਰੀ ਠੀਕ ਕੀਤੀ ਜਾਏਗੀ, ਕਿਉਂਕਿ ਇਹਨਾਂ ਨੇ ਗੱਡੀਆਂ ਠੀਕ ਕਰਨ ਦਾ ਜਿਹੜਾ ਲੰਗਰ ਉਹ ਲਗਾਇਆ ਹੈ ਤੇ ਗੱਡੀ ਦੀਆਂ ਲਾਈਟਾਂ ਖਰਾਬ ਹੋ ਜਾਣ, ਗੱਡੀ ਪੈਂਚਰ ਹੋ ਜਾਵੇ, ਬਿਲਕੁਲ ਫ੍ਰੀ ਜਿਹੜਾ ਹੈਗਾ ਵਾ ਉਹ ਲੰਗਰ ਦੀ ਸੇਵਾ ਕਰਨਗੇ। ਇਹ ਤੁਹਾਡੀਆਂ ਜਿਹੜੀਆਂ ਗੱਡੀਆਂ ਉਹ ਬਿਲਕੁਲ ਠੀਕ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹਨਾਂ ਨੌਜਵਾਨਾਂ ਨੇ ਜੋ ਇਹ ਉਪਰਾਲਾ ਕੀਤਾ ਹੈ ਤੇ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਹੈ, ਕਿਉਂਕਿ ਬਹੁਤ ਵਧੀਆ ਢੰਗ ਦੇ ਨਾਲ ਇਹ ਗੁਰੂ ਦੀ ਸੇਵਾ ਕਰ ਰਹੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇਸ ਤਰ੍ਹਾਂ ਲੋਕ ਪੂਰੇ ਜੋਸ਼ ਦੇ ਨਾਲ ਜਿਹੜਾ ਹੈਗਾ ਵਾ ਹੋਲਾ ਮਹੱਲਾ ਦੇ ਵਿੱਚ ਜਾ ਰਹੇ ਨੇ। ਉਹ ਤੁਹਾਡਾ ਇਸ ਅਨੋਖੀ ਸੇਵਾ ਬਾਰੇ ਕੀ ਵਿਚਾਰ ਆ, ਆਪਣੇ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ, ਤੇ ਤਾਂ ਜੋ ਇਹਨਾਂ ਨੌਜਵਾਨਾਂ ਦਾ ਹੌਸਲਾ ਵਧੇ ਤੇ ਹੋਰ ਅੱਗੇ ਤੋਂ ਵੱਧ ਚੜ੍ਹ ਕੇ ਜਿਹੜੀ ਸੇਵਾ ਕਰ ਸਕਣ। ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.